ਠੀਕ ਹੈ, ਠੀਕ ਹੈ, ਵਧੀਆ ਵਧੀਆ, ਸੈੱਟ ਹੈ। ਬਹੁਤ ਸੋਹਣੀ ਫੋਟੋ ਆਉਂਦੀ ਹੈ।
ਸਤਿਕਾਰਯੋਗ ਪੰਜਾਬੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਤੇਜ ਸਿੰਘ ਬਹਿਮਣ ਸਭ ਤੋਂ ਪਹਿਲਾਂ ਤੁਹਾਨੂੰ ਬੇਨਤੀ ਕਰਦਾ ਹਾਂ, ਜੇ ਤੁਸੀਂ ਸਾਡਾ YouTube channel ਲੋਕ ਮੁੱਦੇ 1984 ਹਾਲੇ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਬੇਨਤੀ ਹੈ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਪੰਜਾਬੀਓ, ਅੱਜ ਮੈਂ ਖੜ੍ਹਾ ਹੈਗਾ ਮੰਡਲ ਅਫਸਰ ਨਹਿਰ ਮਾਨਸਾ ਮੰਡਲ IBI Jawaharke ਦੇ ਦਫ਼ਤਰ। ਇਸ ਦਫ਼ਤਰ ਵਿੱਚ ਆਪਣਾ ਅੱਜ ਆਉਣ ਦਾ ਜਿਹੜਾ ਮਕਸਦ ਹੈ ਕਿ ਅਸੀਂ ਪਿੰਡ ਬਹਿਮਣ ਜੱਸਾ ਵਾਸੀਆਂ ਨੇ 23 ਜਨਵਰੀ 2024 ਤੋਂ ਇੱਕ ਸੰਘਰਸ਼ ਵਿੱਢਿਆ ਹੋਇਆ ਹੈ, ਜਿਸ ਦੇ ਵਿੱਚ ਅਸੀਂ ਪੀਣ ਵਾਲਾ ਪਾਣੀ ਤੇ ਨਹਿਰੀ ਪਾਣੀ ਜਿਹੜਾ ਪ੍ਰਸ਼ਾਸਨ ਤੋਂ, ਅਫਸਰਸ਼ਾਹੀ ਤੋਂ, ਮੌਕੇ ਦੀ ਸਰਕਾਰ ਤੋਂ ਆਪਦੇ ਪਿੰਡ ਵਾਸਤੇ ਮੰਗ ਰਹੇ ਹਾਂ। ਔਰ ਉਸ ਦੇ ਸੰਬੰਧ ਵਿੱਚ ਅੱਜ ਸਵੇਰੇ ਇੱਕ ਅਸੀਂ ਪਿੰਡ ਦੇ ਵਿੱਚ ਕਮੇਟੀ ਵੀ ਬਣਾਈ ਹੈ। ਅਸੀਂ ਉਸ ਦੇ ਸੰਬੰਧ ਵਿੱਚ 20 ਫਰਵਰੀ 2024 ਨੂੰ SDM ਦਫ਼ਤਰ ਤਲਵੰਡੀ ਸਾਬੋ ਇੱਕ ਧਰਨਾ ਵੀ ਲਾਇਆ ਸੀਗਾ, ਜਿਸ ਵਿੱਚ ਅਸੀਂ ਕਾਲੇ ਝੰਡੇ ਲੈ ਕੇ ਤੇ ਖਾਲੀ ਘੜੇ ਲੈ ਕੇ ਉੱਥੇ ਪ੍ਰਦਰਸ਼ਨ ਕੀਤਾ ਸੀ। ਉਸੇ ਲੜੀ ਦੇ ਤਹਿਤ ਸਾਨੂੰ ਬਲਾਕ ਪੰਚਾਇਤ ਅਫਸਰ ਬਠਿੰਡਾ ਵੱਲੋਂ ਮੇਰੇ ਨਾਮ ਤੇ ਇੱਕ ਲੈਟਰ ਆਇਆ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਪਾਣੀ ਦੇ ਸੰਬੰਧ ਵਿੱਚ ਨਹਿਰੀ ਮਹਿਕਮੇ ਨਾਲ ਤਾਲਮੇਲ ਕਰੋ। ਅੱਜ ਜਿਹੜੇ ਟੇਲਾਂ ਵਾਲੇ ਪਿੰਡ ਹੈ, ਜਿੱਥੇ ਖਾਸ ਕਰਕੇ ਗਰਾਊਂਡ ਵਾਟਰ ਵੀ ਖਰਾਬ ਹੈ, ਪਾਣੀ ਵਾਲਾ ਪਾਣੀ ਵੀ ਵਧੀਆ ਨਹੀਂ ਹੈ, ਸਾਫ਼ ਥੱਲੇ ਵਾਲਾ ਧਰਤੀ ਵਾਲਾ, ਉਹਨਾਂ ਨੂੰ ਜ਼ਿਆਦਾਤਰ ਉਹ ਕਾਟਨ ਬੈਲਟ ਵਾਲੇ ਹੈ ਤੇ ਉਹਨਾਂ ਨੂੰ ਹੁਣ ਨਰਮੇ ਦੀ ਬਿਜਾਈ ਵਾਸਤੇ ਪਾਣੀ ਦੀ ਲੋੜ ਹੈ। ਅਸੀਂ ਹੁਣੇ-ਹੁਣੇ ਐਕਸੀਅਨ ਸਾਹਿਬ ਮਾਣਯੋਗ ਜਗਮੀਤ ਸਿੰਘ ਭਾਕਰ ਜੀ ਨੂੰ ਮਿਲ ਕੇ ਆਏ ਹਾਂ। ਉਸੇ ਲੈਟਰ ਦੇ ਤਹਿਤ ਅੱਜ ਸੰਗਤ ਨਾਲ ਸਵੇਰੇ ਰਾਏ ਕੀਤੀ ਸੀ ਔਰ ਮੇਰੀ ਡਿਊਟੀ ਲੱਗੀ ਸੀ। ਅਸੀਂ ਉਹਨਾਂ ਨੂੰ ਮਿਲ ਕੇ ਆਏ ਹਾਂ। ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਹੈ ਕਿ ਤੁਹਾਡਾ 2 ਦਿਨ ਦੇ ਵਿੱਚ ਵਿੱਚ ਜਿਹੜਾ ਟੇਲਾਂ ਤੇ ਪਾਣੀ ਪੂਰਾ ਹੋ ਜਾਊਗਾ ਔਰ ਜਿੰਨੇ ਲੋਕਾਂ ਨੂੰ, ਨਰਮੇ ਬੀਜਣ ਵਾਲੇ ਲੋਕਾਂ ਨੂੰ ਪਾਣੀ ਦੀ ਲੋੜ ਹੈਗੀ, ਉਹ ਸਾਰਿਆਂ ਨੂੰ ਵਧੀਆ ਸਹੀ ਮੁਹੱਈਆ ਹੋਊਗਾ। ਮੈਂ ਇਸ ਪੱਖ ਤੋਂ ਉਹਨਾਂ ਦਾ ਧੰਨਵਾਦ ਵੀ ਕਰਕੇ ਆਇਆ ਗਾ ਆਪਣੇ ਪਿੰਡ ਵੱਲੋਂ, ਔਰ ਜੋ ਪਿਛਲੇ 2-3 ਕੁ ਮਹੀਨਿਆਂ ਤੋਂ ਵਧੀਆ ਪਾਣੀ ਚੱਲਿਆ ਸੀ, ਉਹਦੇ ਵਾਸਤੇ ਵੀ ਅਸੀਂ ਉਹਨਾਂ ਦਾ ਧੰਨਵਾਦ ਕਰਕੇ ਆਏ ਹਾਂ। ਤੁਹਾਡੇ ਖਾਸ ਕਰਕੇ ਮੈਨੂੰ ਪਿੰਡ ਬਹਿਮਣ ਜੱਸਾ ਦੇ ਭਰਾਵਾਂ ਦੀ, ਵੀਰਾਂ ਦੀ, ਭੈਣਾਂ ਦੀ, ਮਾਤਾਵਾਂ ਦੀ ਸਹਿਯੋਗ ਦੀ ਲੋੜ ਹੈ। ਆਪਾਂ ਇਸ ਜੰਗ ਨੂੰ ਜਿੰਨੀ ਦੇਰ ਤੱਕ ਸਾਡਾ ਕੋਈ ਪੱਕਾ ਹੱਲ ਸਰਕਾਰ ਨਹੀਂ ਕਰਦੀ ਜਾਂ ਜਿਹੜੀਆਂ ਆਪਾਂ ਉਸ ਲੈਟਰ ਵਿੱਚ ਲਿਖੀਆਂ ਹੋਈਆਂ ਮੰਗਾਂ ਉਹ ਪੂਰੀਆਂ ਕਰਕੇ ਆਪਣਾ ਹੱਲ ਨਹੀਂ ਕੱਢਦੀ, ਉਸ ਨੂੰ ਜਾਰੀ ਰੱਖਾਂਗੇ ਉਨੀ ਦੇਰ ਤੱਕ। ਉਸ ਜੰਗ ਨੂੰ ਜਿਹੜੀ ਆਪਾਂ ਲਗਾਤਾਰ ਉਨੀ ਦੇਰ ਤੱਕ ਲੜਦੇ ਰਵਾਂਗੇ ਜਿੰਨੀ ਦੇਰ ਤੱਕ ਸਾਨੂੰ ਸਾਡਾ ਹੱਕ ਨਹੀਂ ਮਿਲ ਜਾਂਦਾ, ਕਿਉਂਕਿ ਅਸੀਂ ਵੀ ਟੇਲਾਂ ਵਾਲੇ ਲੋਕ ਆ ਜਿਹੜੇ ਦੂਜਿਆਂ ਦੇ ਬਰਾਬਰ ਦਾ ਟੈਕਸ ਦਿੰਦੇ ਹਾਂ, ਮੈਂ ਪਹਿਲਾਂ ਵੀ ਕਹਿੰਦਾ ਹੁੰਦਾ। ਸੋ ਅੱਜ ਦੀ ਵੀਡੀਓ 'ਚ ਪੰਜਾਬੀਓ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀਆਂ ਨੂੰ ਬੇਨਤੀ, ਉਧਰ ਨੂੰ ਕੈਮਰਾ ਜ਼ਰੂਰ ਘੁਮਾ ਦਿਓ, ਇੱਕ ਵਾਰੀ ਉਧਰ ਨੂੰ ਘੁਮਾ ਦਿਓ, ਪਤਾ ਲੱਗੇ ਆਪਾਂ ਕਿੱਥੇ ਜੇ ਖੜ੍ਹੇ ਹਾਂ। ਹਾਂਜੀ, ਬਹੁਤ ਘੁੰਮ ਗਏ, ਬਸ ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਗਿਆ।